ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ। ਵੀਡੀਓ ਚੱਲਦੀ ਚੱਲਦੀ ਨੂੰ ਸਭ ਤੋਂ ਪਹਿਲਾਂ ਤਾਂ ਸ਼ੇਅਰ ਕਰ ਦਿਓ ਤੇ ਇੱਕ ਬੇਨਤੀ ਮੇਰੇ ਭਾਈਆਂ ਦੇ ਚਰਨਾਂ 'ਚ ਮੈਂ ਹੋਰ ਕਰਨਾ ਚਾਹੁੰਦਾ ਹਾਂ ਕਿ ਆਪਾਂ ਗੰਦਮੰਦ ਤਾਂ ਹਰੇਕ ਹੀ ਸ਼ੇਅਰ ਕਰ ਦਿੰਦਾ ਹੈ। ਇਹ ਵੀਡੀਓ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਓ। ਇਹ ਵੀਡੀਓ ਬਣਾਉਣ ਦਾ ਮੇਨ ਮਕਸਦ ਕੀ ਸੀ ਕਿ ਆਪਣੇ ਸਿੱਖ ਧਰਮ ਦੇ ਜਿਹੜੇ ਮਹਾਨ ਯੋਧੇ ਸੀ, ਉਹਨਾਂ ਨੂੰ ਇਤਿਹਾਸ ਦੇ ਪੰਨਿਆਂ 'ਚੋਂ ਲੁਕੋਇਆ ਗਿਆ, ਕਿਤੇ ਨਾਮ ਹੀ ਨਹੀਂ ਦਰਜ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਬਾਬਾ ਹਨੂੰਮਾਨ ਸਿੰਘ ਜੀ ਕੌਣ ਸੀ। ਸੱਤਰ ਪਰਸੈਂਟ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਕਿ ਬਾਬਾ ਹਨੂੰਮਾਨ ਸਿੰਘ ਜੀ ਕੌਣ ਸਨ। ਵਿੱਚ ਲੋਕ ਤਾਂ ਇਹੀ ਆਖੀ ਗਏ ਨੇ ਕਿ ਹਨੂੰਮਾਨ ਸਿੰਘ ਰਮਾਇਣ ਵਾਲਾ ਹਨੂੰਮਾਨ ਸੀ। ਨਹੀਂ ਵੀਰੋ, ਇਹ ਉਹ ਹਨੂੰਮਾਨ ਸਿੰਘ ਨਹੀਂ ਸੀ। ਇਹ ਹਨੂੰਮਾਨ ਸਿੰਘ ਅਕਾਲ ਰੈਜੀਮੈਂਟ ਦਾ ਸੱਤਵਾਂ ਜਥੇਦਾਰ ਹੋਇਆ ਸੀ। ਆ ਪਿੱਛੇ ਜਿਹੇ ਇੱਕ ਗਾਣਾ ਆਇਆ ਸੀ ਰਣਜੀਤ ਬਾਵੇ ਦਾ, ਦਲੀਪ ਸਿੰਘ, ਉਹਦੇ ਵਿੱਚ ਇੱਕ ਲਾਈਨ ਗਾਈ ਗਈ ਸੀ ਉਹਨੇ, ਉਸ ਸਿੰਗਰ ਨੇ ਇੱਕ ਲਾਈਨ ਗਾਈ ਸੀ ਕਿ ਸਦਾ ਜੈ ਜੈਕਾਰ ਹੋ ਗਏ ਉਹ ਜੋ ਕੁਰਬਾਨ ਸਿੰਘ, ਇੰਗਲੈਂਡ ਜਿੱਤ ਲੈਂਦੇ ਬਾਬਾ ਹਨੂੰਮਾਨ ਸਿੰਘ। ਇਹ ਉਹ ਹਨੂੰਮਾਨ ਸਿੰਘ ਹੈ, ਜੇ ਮੰਨ ਕੇ ਚੱਲੋ ਉਹਨਾਂ ਟਾਈਮਾਂ ਵਿੱਚ ਡੋਗਰੇ ਨਾ ਗਦਾਰੀ ਕਰਦੇ, ਜਿਵੇਂ ਪਟਿਆਲੇ ਦਾ ਰਾਜਾ ਨਾ ਮੁਖਬਰੀ ਕਰਦਾ, ਤਾਂ ਬਾਬਾ ਹਨੂੰਮਾਨ ਸਿੰਘ ਨੇ ਸੱਚਮੁੱਚ ਹੀ ਇੰਗਲੈਂਡ ਜਿੱਤ ਲੈਣਾ ਸੀ। ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਬਾਬਾ ਹਨੂੰਮਾਨ ਸਿੰਘ ਜੀ ਕੌਣ ਸਨ। ਕਈ ਦਹਾਕਿਆਂ ਤੋਂ ਸਿੱਖ ਰਾਜ ਤੇ ਕਬਜ਼ਾ ਕਰਨ ਦੀ ਫਰਾਕ ਵਿੱਚ ਬੈਠੀ ਬ੍ਰਿਟਿਸ਼ ਈਸਟ ਇੰਡੀਆ ਕੰਪਨੀ, ਜਦੋਂ ਅੰਗਰੇਜ਼ ਭਾਰਤ ਵਿੱਚ ਐਂਟਰ ਹੋਏ ਤਾਂ ਉਹਨਾਂ ਨੇ ਹੌਲੀ-ਹੌਲੀ ਆਪਣੀ ਇੱਕ ਈਸਟ ਇੰਡੀਆ ਕੰਪਨੀ ਦੇ ਨਾਮ ਤੇ ਫੌਜ ਤਿਆਰ ਕੀਤੀ। ਇਹਨੂੰ ਫੌਜ ਕਹਿ ਲਓ, ਏਜੰਸੀ ਕਹਿ ਲਓ। ਫਿਰ ਇਹਨਾਂ ਨੇ ਭਾਰਤ ਵਿੱਚ ਸਤਲੁਜ ਤੋਂ ਚੜ੍ਹਦੇ ਵਾਲੇ ਪਾਸੇ ਜਿਵੇਂ ਮੁੰਬਈ, ਮੇਰਠ ਤੇ ਕੋਲਕਾਤਾ ਵਰਗੇ ਇਲਾਕਿਆਂ ਤੇ ਆਪਣਾ ਕਬਜ਼ਾ ਕਰ ਲਿਆ। ਫਿਰ ਇੱਥੇ ਗੱਲ ਆਉਂਦੀ ਹੈ ਕਿ ਅੰਗਰੇਜ਼ਾਂ ਦੀ ਲਗਭਗ ਚਾਲੀ ਸਾਲਾਂ ਤੋਂ ਬਣੀ ਹੋਈ ਈਸਟ ਇੰਡੀਆ ਕੰਪਨੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਦਬਾ ਕੇ ਰੱਖਿਆ ਹੋਇਆ ਸੀ। ਪਰ ਅਠਾਰਾਂ ਸੌ ਉਨਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਡੋਗਰਿਆਂ ਤੇ ਸਿੱਖ ਧਰਮ ਦੇ ਗੱਦਾਰਾਂ ਨੇ ਅੰਗਰੇਜ਼ਾਂ ਨਾਲ ਹੱਥ ਮਿਲਾ ਲਿਆ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਉੱਤਰਾਧਿਕਾਰੀ ਸਨ। ਸੰਨ ਦਸੰਬਰ ਅਠਾਰਾਂ ਸੌ ਪੰਤਾਲੀ ਵਿੱਚ ਬ੍ਰਿਟਿਸ਼ ਆਰਮੀ ਦਾ ਮੁਕਾਬਲਾ ਖਾਲਸਾ ਫੌਜ ਨਾਲ ਹੋਇਆ।
ਇਹਨੂੰ ਅਸੀਂ ਪਹਿਲਾ ਸਿੱਖ ਐਂਗਲੋ ਯੁੱਧ ਵੀ ਕਹਿ ਸਕਦੇ ਹਾਂ, ਜਿਹੜਾ ਕਿ ਦਸੰਬਰ ਅਠਾਰਾਂ ਸੌ ਪੰਤਾਲੀ ਤੋਂ ਮਾਰਚ ਅਠਾਰਾਂ ਸੌ ਛਿਆਲੀ ਤੱਕ ਹੋਇਆ। ਇਹ ਯੁੱਧ ਘੱਟੋ ਘੱਟ ਚਾਰ ਮਹੀਨੇ ਚੱਲਿਆ। ਗੋਰਿਆਂ ਨੇ ਨੱਬੇ ਸਾਲ ਦੇ ਇੱਕ ਸ਼ਖਸ ਨੂੰ ਤੋਪ ਦਾ ਗੋਲਾ ਵੱਜਣ ਦੇ ਬਾਵਜੂਦ ਵੀ ਕਹਿਰ ਢਾਉਂਦੇ ਦੇਖਿਆ ਸੀ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਅਕਾਲ ਰੈਜੀਮੈਂਟ ਦੇ ਮਹਾਨ ਯੋਧੇ ਤੇ ਬੁੱਢਾ ਦਲ ਦੇ ਜਥੇਦਾਰ, ਸਿੱਖ ਕੌਮ ਦੇ ਆਗੂ, ਮਹਾਨ ਜਰਨੈਲ ਬਾਬਾ ਹਨੂੰਮਾਨ ਸਿੰਘ ਜੀ ਦੀ। ਇੱਕ ਲੰਮੇ ਅਰਸੇ ਤੋਂ ਜ਼ੁਲਮ ਤੇ ਕਤਲੇਆਮ ਤੋਂ ਬਾਅਦ ਪੰਜਾਬ ਨੇ ਮਹਾਰਾਜਾ ਰਣਜੀਤ ਸਿੰਘ ਦੇ ਅਗਵਾਈ ਹੇਠ ਕਰੀਬ ਚਾਲੀ ਸਾਲਾਂ ਦਾ ਸੁਨਹਿਰਾ ਦੌਰ ਦੇਖਿਆ ਸੀ। ਸਰਦਾਰ ਹਰੀ ਸਿੰਘ ਨਲੂਆ ਤੇ ਹੋਰ ਮਹਾਨ ਯੋਧਿਆਂ ਦੀ ਬਦੌਲਤ ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨਾਂ ਤੇ ਗੋਰਿਆਂ ਨੂੰ ਪੰਜਾਬ ਦੀਆਂ ਹੱਦਾਂ ਤੋਂ ਦੂਰ ਡੱਕੀ ਰੱਖਿਆ ਸੀ। ਪਰ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਰਾਜ ਦਾ ਸਮੀਕਰਨ ਦਿਨੋਂ ਦਿਨ ਵਿਗੜਦਾ ਗਿਆ। ਧਿਆਨ ਸਿੰਘ ਡੋਗਰਾ, ਗੁਲਾਬ ਸਿੰਘ ਤੇ ਜਨਰਲ ਲਾਲ ਸਿੰਘ ਵਰਗੇ ਕਈ ਗੱਦਾਰਾਂ ਨੇ ਆਪਦੇ ਨਿੱਜੀ ਫਾਇਦਿਆਂ ਲਈ ਗੋਰਿਆਂ ਨਾਲ ਹੱਥ ਮਿਲਾ ਲਿਆ ਸੀ। ਇਹਦੇ ਤਹਿਤ ਹੀ ਉਹਨਾਂ ਨੇ ਧੋਖੇ ਨਾਲ ਸ਼ਾਹੀ ਪਰਿਵਾਰ ਦੇ ਵਾਰਸਾਂ ਨੂੰ ਇੱਕ ਇੱਕ ਕਰਕੇ ਕਤਲ ਕਰਨ ਸ਼ੁਰੂ ਕਰ ਦਿੱਤਾ। ਇਸ ਦੇ ਬਾਵਜੂਦ ਅੰਮ੍ਰਿਤਸਰ ਦੀ ਸੰਧੀ ਗੋਰਿਆਂ ਲਈ ਪੰਜਾਬ ਤੇ ਹਮਲਾ ਕਰਨ ਦਾ ਰਾਹ ਦਾ ਰੋੜਾ ਬਣੀ ਹੋਈ ਸੀ, ਜਿਸ ਨੂੰ ਟ੍ਰੀਟੀ ਆਫ ਅੰਮ੍ਰਿਤਸਰ ਵੀ ਕਿਹਾ ਜਾਂਦਾ ਹੈ। ਮਹਾਰਾਜਾ ਦੇ ਰਾਜ ਵੇਲੇ ਸਿੱਖ ਰਾਜ ਦੇ ਦੋ ਦੁਸ਼ਮਣ ਸਨ। ਲਹਿੰਦੇ ਵਾਲੇ ਪਾਸੇ ਅਫਗਾਨੀ ਤੇ ਚੜ੍ਹਦੇ ਵਾਲੇ ਪਾਸੇ ਬ੍ਰਿਟਿਸ਼ ਰਾਜ ਸੀ। ਜੇ ਮਹਾਰਾਜਾ ਚਾਹੁੰਦੇ ਤਾਂ ਆਪਣੇ ਦੁਸ਼ਮਣਾਂ ਨਾਲ ਇੱਕ ਵਾਰ 'ਚ ਹੀ ਲੜ ਸਕਦੇ ਸਨ, ਪਰ ਮਹਾਰਾਜਾ ਨਹੀਂ ਚਾਹੁੰਦੇ ਸਨ ਕਿ ਸਿੱਖਾਂ ਦਾ ਕੋਈ ਨੁਕਸਾਨ ਹੋਵੇ। ਉਹਨਾਂ ਨੂੰ ਪਤਾ ਸੀ ਕਿ ਇੱਕੋ ਟਾਈਮ ਦੋਵਾਂ ਦੁਸ਼ਮਣਾਂ ਨਾਲ ਮੁਕਾਬਲਾ ਕਰਨਾ ਗਲਤ ਹੈ, ਕਿਉਂਕਿ ਮਹਾਰਾਜ ਸਾਰੇ ਸਿੱਖ ਸੈਨਿਕਾਂ ਨੂੰ ਆਪਣਾ ਹੀ ਪਰਿਵਾਰ ਸਮਝਦੇ ਸਨ। ਉਹ ਆਪਣੀ ਸਾਰੀ ਫੌਜ ਇਕੱਠੀ ਕਰਕੇ ਅਫਗਾਨਾਂ ਨੂੰ ਉਖੇੜਨਾ ਚਾਹੁੰਦੇ ਸਨ। ਇਸ ਲਈ ਅਠਾਰਾਂ ਸੌ ਨੌਂ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਟ੍ਰੀਟੀ ਆਫ ਅੰਮ੍ਰਿਤਸਰ, ਜਾਣੀ ਕਿ ਅੰਮ੍ਰਿਤਸਰ ਦੀ ਸੰਧੀ ਹੋਈ। ਇਸ ਸੰਧੀ ਵਿੱਚ ਫੈਸਲਾ ਹੋਇਆ ਕਿ ਸਿੱਖ ਫੌਜਾਂ ਅਤੇ ਬ੍ਰਿਟਿਸ਼ ਫੌਜਾਂ ਸਤਲੁਜ ਪਾਰ ਕਰਕੇ ਇੱਕ ਦੂਸਰੇ ਦੇ ਇਲਾਕਿਆਂ ਵਿੱਚ ਨਹੀਂ ਜਾਣਗੀਆਂ। ਅੰਗਰੇਜ਼ ਵੀ ਇਸ ਸੰਧੀ ਦੇ ਪੱਖ ਵਿੱਚ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਏਸ਼ੀਆ ਦੀ ਸਭ ਤੋਂ ਵੱਡੀ ਤਾਕਤ, ਮਤਲਬ ਸਿੱਖ ਫੌਜ ਨਾਲ ਸਾਡਾ ਸਿੱਧਾ ਮੁਕਾਬਲਾ ਹੋਇਆ ਤਾਂ ਬਹੁਤ ਭਾਰੀ ਨੁਕਸਾਨ ਹੋਵੇਗਾ। ਪਰ ਮਹਾਰਾਜਾ ਰਣਜੀਤ ਸਿੰਘ ਦੀ ਅਠਾਰਾਂ ਸੌ ਉਨਤਾਲੀ ਵਿੱਚ ਜਦੋਂ ਮੌਤ ਹੋਈ ਤਾਂ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਲਦੀ ਤੋਂ ਜਲਦੀ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਸਨ। ਗੋਰੇ ਬਸ ਜੰਗ ਛੇੜਨ ਦਾ ਕੋਈ ਨਾ ਕੋਈ ਬਹਾਨਾ ਲੱਭ ਰਹੇ ਸਨ। ਉਹਨਾਂ ਨੇ ਛੱਤੀ ਸਾਲ ਪੁਰਾਣੀ ਅੰਮ੍ਰਿਤਸਰ ਦੀ ਸੰਧੀ ਨੂੰ ਆਪਣਾ ਨਿਸ਼ਾਨਾ ਬਣਾਇਆ। ਅੰਗਰੇਜ਼ਾਂ ਨੇ ਅਠਾਰਾਂ ਸੌ ਉਨਤਾਲੀ ਵਿੱਚ ਹੀ ਫਿਰੋਜ਼ਪੁਰ ਛਾਉਣੀ ਦੀ ਨੀਂਹ ਰੱਖ ਦਿੱਤੀ ਸੀ। ਸੰਨ ਅਠਾਰਾਂ ਸੌ ਪੰਤਾਲੀ ਵਿੱਚ ਬਹਾਨਾ ਬਣਾਉਣ ਲਈ ਮੇਰਠ, ਬੰਬੇ ਤੇ ਕਲਕੱਤੇ ਦੀਆਂ ਛਾਉਣੀਆਂ ਵਿੱਚੋਂ ਵੱਡੀ ਗਿਣਤੀ ਵਿੱਚ ਫੌਜ ਫਿਰੋਜ਼ਪੁਰ ਛਾਉਣੀ ਵਿੱਚ ਸ਼ਿਫਟ ਕੀਤੀ ਜਾਣ ਲੱਗੀ। ਇਹ ਗੱਲ ਜਦੋਂ ਸ਼ਾਹੀ ਦਰਬਾਰ ਵਿੱਚ ਪਹੁੰਚੀ ਤਾਂ ਫੈਸਲਾ ਲਿਆ ਗਿਆ ਕਿ ਸਤਲੁਜ ਦਰਿਆ ਤੋਂ ਪਾਰ ਤਿਆਰੀ ਕਰ ਰਹੀ ਗੋਰਿਆਂ ਦੀ ਫੌਜ ਤੇ ਹਮਲਾ ਕੀਤਾ ਜਾਵੇ। ਮਹਾਰਾਣੀ ਜਿੰਦਾ ਇੰਨਾ ਵੱਡਾ ਫੈਸਲਾ ਲੈਣ ਦੇ ਸਖਤ ਖਿਲਾਫ ਸੀ। ਇਹ ਸਾਜ਼ਿਸ਼ ਤਾਂ ਅੰਗਰੇਜ਼ਾਂ ਤੇ ਡੋਗਰਿਆਂ ਦੀ ਪਹਿਲਾਂ ਹੀ ਘੜੀ ਹੋਈ ਸੀ। ਅੰਗਰੇਜ਼ਾਂ ਨੇ ਦਰਬਾਰ ਦੇ ਸਾਰੇ ਹੀ ਮੰਤਰੀ ਪਹਿਲਾਂ ਤੋਂ ਖਰੀਦ ਲਏ ਸਨ। ਇਸ ਲਈ ਮਹਾਰਾਣੀ ਜਿੰਦਾ ਦੀ ਵਿਰੋਧਤਾ ਤੋਂ ਬਾਅਦ ਵੀ ਹਮਲਾ ਕਰਨ ਦਾ ਮਤਾ ਪਾਸ ਕਰ ਦਿੱਤਾ ਗਿਆ। ਗਿਆਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਸਤਲੁਜ ਦਰਿਆ ਪਾਰ ਕਰਕੇ ਤੀਹ ਹਜ਼ਾਰ ਦੀ ਵੱਡੀ ਗਿਣਤੀ ਵਿੱਚ ਫੌਜ ਗੋਰਿਆਂ ਦੇ ਇਲਾਕੇ ਵਿੱਚ ਜਾ ਵੜੀ। ਉਸ ਸਮੇਂ ਖਾਲਸਾਈ ਫੌਜਾਂ ਭਾਵੇਂ ਪੂਰੀ ਚੜ੍ਹਦੀ ਕਲਾ ਵਿੱਚ ਸਨ, ਪਰ ਫੌਜ ਅਮਰੀਕਾ ਤੇ ਯੂਰਪ ਦੇ ਮਸ਼ਹੂਰ ਕਮਾਂਡਰਾਂ ਅਤੇ ਆਧੁਨਿਕ ਹਥਿਆਰਾਂ ਨਾਲ ਲੈਸ ਸੀ। ਪਰ ਜਿਨ੍ਹਾਂ ਦੇ ਹੱਥ ਵਿੱਚ ਇਸ ਬਹਾਦਰ ਫੌਜ ਦੀ ਕਮਾਨ ਸੀ, ਵਜ਼ੀਰ ਲਾਲ ਸਿੰਘ ਤੇ ਕਮਾਂਡਰ ਤੇਜ ਸਿੰਘ ਅੰਗਰੇਜ਼ਾਂ ਦੇ ਹੱਥੋਂ ਵਿਕ ਚੁੱਕੇ ਸਨ। ਪਰ ਇਹ ਸਭ ਦੇ ਬਾਵਜੂਦ ਵੀ ਅਕਾਲ ਰੈਜੀਮੈਂਟ ਕਿਸੇ ਵੀ ਵਜ਼ੀਰ ਜਾਂ ਕਮਾਂਡਰ ਦੇ ਅਧੀਨ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਅਮਰੀਕਾ ਤੇ ਯੂਰਪ ਦੇ ਵੱਡੇ ਫੌਜੀ ਕਮਾਂਡਰਾਂ ਅਤੇ ਆਧੁਨਿਕ ਹਥਿਆਰਾਂ ਨਾਲ ਲੈਸ ਸੀ। ਪਰ ਇਸ ਦੇ ਬਾਵਜੂਦ ਪੰਜਾਬ ਵਿੱਚ ਇੱਕ ਹੋਰ ਅਜਿਹੀ ਫੌਜ ਵੀ ਸੀ ਜਿਸ ਨੂੰ ਏਸ਼ੀਆ ਦੀ ਸਭ ਤੋਂ ਸ਼ਕਤੀਸ਼ਾਲੀ ਹਕੂਮਤ ਦਾ ਮਾਲਕ ਮਹਾਰਾਜਾ ਰਣਜੀਤ ਆਪ ਝੁਕ ਕੇ ਸਲਾਮ ਕਰਦਾ ਸੀ। ਉਹ ਸੀ ਨਿਹੰਗ ਸਿੰਘਾਂ ਦੀ ਅਕਾਲ ਰੈਜੀਮੈਂਟ। ਇਸ ਰੈਜੀਮੈਂਟ ਨੂੰ ਆਪਾਂ ਸ਼੍ਰੋਮਣੀ ਅਕਾਲੀ ਬੁੱਢਾ ਦਲ ਨਾਲ ਵੀ ਜਾਣਦੇ ਹਾਂ। ਇਸ ਰੈਜੀਮੈਂਟ ਦਾ ਮੁਖੀ ਸਾਡੀ ਕੌਮ ਦਾ ਧਾਰਮਿਕ ਆਗੂ ਜਾਣੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੁੱਖ ਜਥੇਦਾਰ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਸਮੇਂ ਇਸ ਜ਼ਿੰਮੇਵਾਰੀ ਦੀ ਬਾਗਡੋਰ ਛੇਵੇਂ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਨੇ ਸੰਭਾਲੀ ਹੋਈ ਸੀ। ਇਸ ਫੌਜ ਨੇ ਮੁਲਤਾਨ, ਪੇਸ਼ਾਵਰ, ਕਸ਼ਮੀਰ ਅਤੇ ਨੌਸ਼ਹਿਰੇ ਦੀਆਂ ਜੰਗਾਂ ਜਾਣੀ ਕਿ ਖਾਲਸਾ ਰਾਜ ਦੀ ਹਰ ਇੱਕ ਵੱਡੀ ਜੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ। ਸੰਨ ਅਠਾਰਾਂ ਸੌ ਤੇਈ ਵਿੱਚ ਨੌਸ਼ਹਿਰੇ ਦੀ ਜੰਗ ਵਿੱਚ ਅਕਾਲੀ ਫੂਲਾ ਸਿੰਘ ਸ਼ਹੀਦੀ ਪਾ ਗਏ।
ਤੇ ਇਸ ਦੀ ਜ਼ਿੰਮੇਵਾਰੀ ਬੁੱਢਾ ਦਲ ਦੇ ਚੋਟੀ ਦੇ ਯੋਧੇ, ਕਹਿਣੀ ਤੇ ਕਰਨੀ ਦੇ ਪੱਕੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਸੌਂਪੀ ਗਈ। ਸੰਨ ਸਤਾਰਾਂ ਸੌ ਪਚਵੰਜਾ ਵਿੱਚ ਬਾਬਾ ਹਨੂੰਮਾਨ ਸਿੰਘ ਜੀ ਦਾ ਜਨਮ ਜੀਰੇ ਦੇ ਲਾਗੇ ਪਿੰਡ ਨੌਰੰਗ ਸਿੰਘ ਵਾਲਾ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਗਰਜਾ ਸਿੰਘ ਤੇ ਮਾਤਾ ਦਾ ਨਾਮ ਬੀਬੀ ਹਰਨਾਮ ਕੌਰ ਸੀ। ਚੜ੍ਹਦੀ ਜਵਾਨੀ ਵਿੱਚ ਅਕਾਲੀ ਫੂਲਾ ਸਿੰਘ ਦੀ ਅਗਵਾਈ ਹੇਠ ਕਈ ਜੰਗਾਂ ਵੀ ਲੜੀਆਂ ਗਈਆਂ। ਬੁੱਢਾ ਦਲ ਦੇ ਚੋਟੀ ਦੇ ਯੋਧੇ ਬਾਬਾ ਹਨੂੰਮਾਨ ਸਿੰਘ ਅਠਾਹਠ ਸਾਲ ਦੀ ਉਮਰ ਵਿੱਚ ਸ਼੍ਰੀ ਅਕਾਲ ਤਖਤ ਦੇ ਸੱਤਵੇਂ ਜਥੇਦਾਰ ਬਣੇ। ਉਧਰ ਮਹਾਰਾਣੀ ਜਿੰਦਾ ਮਹਿਲਾਂ ਵਿੱਚ ਬੈਠੀ ਆਪਦੀ ਬਰਬਾਦੀ ਦਾ ਤਮਾਸ਼ਾ ਦੇਖਣ ਲਈ ਮਜਬੂਰ ਹੋ ਗਈ। ਸਿੱਖ ਅੰਪਾਇਰ ਨੂੰ ਤਾਸ਼ ਦੇ ਪੱਤਿਆਂ ਵਾਂਗੂ ਖਿੱਲਰਦਾ ਦੇਖ ਕੇ ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਅਟਾਰੀ ਵਾਲਾ ਨੂੰ ਅਕਾਲ ਤਖਤ ਭੇਜ ਕੇ ਬਾਬਾ ਹਨੂੰਮਾਨ ਸਿੰਘ ਨੂੰ ਮਦਦ ਦੀ ਗੁਹਾਰ ਲਾਈ। ਬਾਬਾ ਹਨੂੰਮਾਨ ਸਿੰਘ ਜੀ ਦੀ ਉਮਰ ਉਸ ਵੇਲੇ ਨੱਬੇ ਸਾਲ ਦੀ ਸੀ। ਮਹਾਰਾਣੀ ਦਾ ਪੈਗਾਮ ਪੜ੍ਹ ਕੇ ਨੱਬੇ ਸਾਲ ਦੇ ਬਜ਼ੁਰਗ ਬਾਬਾ ਹਨੂੰਮਾਨ ਸਿੰਘ ਜੀ ਦਾ ਖੂਨ ਖੌਲ ਉੱਠਿਆ। ਬਾਬਾ ਹਨੂੰਮਾਨ ਸਿੰਘ ਨਿਹੰਗ ਸਿੰਘਾਂ ਨੂੰ ਲੈ ਕੇ ਸਤਲੁਜ ਦਰਿਆ ਪਾਰ ਕਰਕੇ ਖਾਲਸਾ ਫੌਜ ਦੀ ਆਣ ਨਾਲ ਜਾ ਰਲੇ। ਵਜ਼ੀਰ ਲਾਲ ਸਿੰਘ ਤੇ ਕਮਾਂਡਰ ਤੇਜ ਸਿੰਘ, ਜੋ ਗੋਰਿਆਂ ਨਾਲ ਪਹਿਲਾਂ ਤੋਂ ਹੀ ਰਲ ਚੁੱਕੇ ਸਨ, ਨਿਹੰਗ ਸਿੰਘਾਂ ਨੂੰ ਦੇਖ ਕੇ ਹੈਰਾਨ ਹੋ ਗਏ। ਉਹ ਪੰਜ ਪੰਜ ਹਜ਼ਾਰ ਸਿੰਘਾਂ ਦੀਆਂ ਟੁਕੜੀਆਂ ਆਪਣੇ ਨਾਲ ਲੈ ਗਏ। ਅੰਗਰੇਜ਼ਾਂ ਨੂੰ ਘੇਰਾ ਪਾਉਣ ਦਾ ਬਹਾਨਾ ਲਾ ਕੇ ਫੌਜ ਨਾਲੋਂ ਨਿਖੜ ਗਏ। ਅਠਾਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਫਿਰੋਜ਼ਪੁਰ ਜ਼ਿਲ੍ਹੇ ਦੇ ਮੁੱਦਕੀ ਵਿੱਚ ਬ੍ਰਿਟਿਸ਼ ਆਰਮੀ ਅਤੇ ਖਾਲਸਾ ਫੌਜ ਦਾ ਆਹਮਣਾ ਸਾਹਮਣਾ ਹੋਇਆ। ਫੌਜ ਦੇ ਕਮਾਂਡਰ ਦੀ ਗੈਰ ਮੌਜੂਦਗੀ ਦੇ ਬਾਵਜੂਦ ਫੌਜ ਦੀ ਕਮਾਂਡ ਬਾਬਾ ਹਨੂੰਮਾਨ ਸਿੰਘ ਦੇ ਹੱਥ ਵਿੱਚ ਸੀ। ਅਕਾਲ ਫੌਜ ਨੇ ਕੋਈ ਜੰਗੀ ਟ੍ਰੇਨਿੰਗ ਨਹੀਂ ਲਈ ਹੋਈ ਸੀ, ਕੇਵਲ ਉਹ ਆਪਣੇ ਰਵਾਇਤੀ ਹਥਿਆਰਾਂ ਨਾਲ ਹੀ ਲੜਦੇ ਸਨ। ਇਹਦੇ ਬਾਵਜੂਦ ਇਹ ਖਾਲਸਾ ਰਾਜ ਦੀ ਸਭ ਤੋਂ ਖਤਰਨਾਕ ਫੌਜ ਕਹੀ ਜਾਂਦੀ ਸੀ। ਇਤਿਹਾਸਕਾਰ ਲਿਖਦੇ ਹਨ ਕਿ ਦਸੰਬਰ ਦੇ ਮਹੀਨੇ ਉਸ ਲੜਾਈ ਵਿੱਚ ਬ੍ਰਿਟਿਸ਼ ਆਰਮੀ ਅਤੇ ਖਾਲਸਾਈ ਫੌਜਾਂ ਵਿਚਕਾਰ ਉਸ ਦਿਨ ਬਹੁਤ ਘਮਾਸਾਨ ਯੁੱਧ ਹੋਇਆ। ਦੋਵੇਂ ਫੌਜਾਂ ਨੂੰ ਹੀ ਭਾਰੀ ਨੁਕਸਾਨ ਹੋਇਆ। ਸਾਹਮਣੇ ਖੜ੍ਹੀ ਪੰਜ ਗੁਣਾ ਬ੍ਰਿਟਿਸ਼ ਆਰਮੀ ਦੇ ਬਾਵਜੂਦ ਖਾਲਸਾ ਫੌਜ ਤੇ ਅਕਾਲ ਫੌਜ ਨੇ ਇਸ ਜੰਗ ਵਿੱਚ ਗੋਰਿਆਂ ਦੀ ਆਰਮੀ ਦੇ ਕਈ ਵੱਡੇ ਸੀਨੀਅਰ ਜਰਨੈਲਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਗੋਰੇ ਕਮਾਂਡਰ ਹਿਊਜ ਗੋਜ ਦੀ ਫੌਜ ਹਾਰਨ ਦੇ ਕਗਾਰ ਤੇ ਸੀ। ਇਸ ਦੇ ਬਾਵਜੂਦ ਗਦਾਰ ਤੇਜ ਸਿੰਘ ਆਪਦੀ ਫੌਜ ਨੂੰ ਲੈ ਕੇ ਪਿੱਛੇ ਹਟ ਗਏ। ਇੱਥੋਂ ਤੱਕ ਕਿ ਬ੍ਰਿਟਿਸ਼ ਜਨਰਲ ਲਾਰਡ ਹਾਰਡਿੰਜ ਨੇ ਹਾਰ ਦੇਖ ਕੇ ਬਦਨਾਮੀ ਦੇ ਡਰ ਤੋਂ ਸਰਕਾਰੀ ਕਾਗਜ਼ਾਂ ਨੂੰ ਵੀ ਅੱਗ ਲਾ ਦਿੱਤੀ, ਜਿਹੜਾ ਕਿ ਸਾਰਾ ਬ੍ਰਿਟਿਸ਼ ਆਰਮੀ ਦਾ ਜੰਗ ਰਿਕਾਰਡ ਸੀ। ਪਰ ਗਦਾਰ ਲਾਲ ਸਿੰਘ ਨੇ ਅੰਗਰੇਜ਼ ਫੌਜ ਨੂੰ ਘੇਰਨ ਦੀ ਕੋਈ ਕੋਸ਼ਿਸ਼ ਨਾ ਕੀਤੀ। ਇੱਥੋਂ ਤੱਕ ਕਿ ਇੱਕੀ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਫਿਰੋਜ਼ਪੁਰ ਵਿਖੇ ਹੋਈ ਲੜਾਈ ਵਿੱਚ ਵੀ ਉਹ ਗਾਇਬ ਹੀ ਰਿਹਾ।
ਅਤੇ ਲਾਲ ਸਿੰਘ ਤੇ ਤੇਜ ਸਿੰਘ ਨੇ ਆਪਣੀ ਫੌਜ ਨੂੰ ਦੁਬਾਰਾ ਇਕੱਠੀ ਕਰਕੇ ਰਣਨੀਤੀ ਬਣਾਉਣ ਦੀ ਥਾਂ ਗੋਰਿਆਂ ਨੂੰ ਹੋਰ ਬੰਗਾਲੀ ਸਿਪਾਹੀਆਂ ਦੀਆਂ ਟੁਕੜੀਆਂ ਮੰਗਵਾਉਣ ਲਈ ਸੁਨੇਹਾ ਲਗਾ ਦਿੱਤਾ। ਇਸ ਜੰਗ ਤੋਂ ਬਾਅਦ ਬਾਬਾ ਹਨੂੰਮਾਨ ਸਿੰਘ ਆਪਣੀ ਫੌਜ ਦੇ ਨਾਲ ਪਟਿਆਲਾ ਦੀ ਸਿੱਖ ਰਿਆਸਤ ਦੇ ਵੱਲ ਰਵਾਨਾ ਹੋ ਗਏ। ਉੱਥੇ ਪਹੁੰਚ ਕੇ ਅਕਾਲ ਫੌਜ ਨੇ ਨਿਹੰਗ ਸਿੰਘਾਂ ਦੇ ਟੋਭੇ, ਜਿਸ ਨੂੰ ਅੱਜ ਕੱਲ੍ਹ ਸ਼੍ਰੀ ਦੁੱਖ ਨਿਵਾਰਨ ਸਾਹਿਬ ਕਿਹਾ ਜਾਂਦਾ ਹੈ, ਉੱਥੇ ਜਾ ਕੇ ਪੜਾਅ ਲਗਾਇਆ। ਪਰ ਪਟਿਆਲਾ, ਫਰੀਦਕੋਟ, ਜੀਂਦ ਤੇ ਫਿਰੋਜ਼ਪੁਰ ਵਰਗੀਆਂ ਰਿਆਸਤਾਂ ਉਸ ਵੇਲੇ ਅੰਗਰੇਜ਼ਾਂ ਦੇ ਅਧੀਨ ਹੋ ਚੁੱਕੀਆਂ ਸਨ। ਇੱਕ ਵਾਰੀ ਫਿਰ ਅਕਾਲ ਫੌਜ ਨੂੰ ਧੋਖੇ ਦਾ ਸਾਹਮਣਾ ਕਰਨਾ ਪਿਆ। ਪਟਿਆਲਾ ਰਿਆਸਤ ਦੇ ਰਾਜਾ ਕਰਮ ਸਿੰਘ ਨੇ, ਜਿਹੜਾ ਕਿ ਅੰਗਰੇਜ਼ ਸਰਕਾਰ ਨਾਲ ਹੱਥ ਮਿਲਾ ਚੁੱਕਾ ਸੀ, ਉਸਨੇ ਅੰਗਰੇਜ਼ ਸਰਕਾਰ ਨੂੰ ਖੁਸ਼ ਕਰਨ ਲਈ ਅਕਾਲ ਫੌਜ ਦੀ ਮੁਖਬਰੀ ਕਰ ਦਿੱਤੀ ਤੇ ਬ੍ਰਿਟਿਸ਼ ਆਰਮੀ ਨਾਲ ਮਿਲ ਕੇ ਉਹਨਾਂ ਨੂੰ ਚਾਰੇ ਪਾਸੋਂ ਘੇਰਾ ਪਾ ਲਿਆ। ਇਤਿਹਾਸ ਵਿੱਚ ਦਰਜ ਹੈ ਕਿ ਬ੍ਰਿਟਿਸ਼ ਆਰਮੀ ਨੇ ਲੰਗਰ ਦੀ ਤਿਆਰੀ ਕਰ ਰਹੇ ਭੁੱਖੇ ਪਿਆਸੇ, ਥੱਕੇ ਟੁੱਟੇ ਤੇ ਜ਼ਖਮੀ ਸਿੰਘਾਂ ਤੇ ਤੋਪਾਂ ਦੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ, ਜਿਹਦੇ ਕਰਕੇ ਚੱਲਦੇ ਕਰੀਬ ਪੰਦਰਾਂ ਹਜ਼ਾਰ ਸਿਪਾਹੀ ਸ਼ਹੀਦ ਹੋ ਗਏ ਤੇ ਤੋਪ ਦਾ ਇੱਕ ਗੋਲਾ ਵੱਜਣ ਨਾਲ ਬਾਬਾ ਹਨੂੰਮਾਨ ਸਿੰਘ ਜੀ ਜ਼ਖਮੀ ਹੋ ਗਏ। ਗੋਰਿਆਂ ਨੇ ਨੱਬੇ ਸਾਲ ਦੇ ਬਾਬਾ ਹਨੂੰਮਾਨ ਸਿੰਘ ਨੂੰ ਤੋਪ ਦਾ ਗੋਲਾ ਵੱਜਣ ਦੇ ਬਾਵਜੂਦ ਵੀ ਕਹਿਰ ਢਾਉਂਦੇ ਦੇਖਿਆ ਸੀ ਤੇ ਬਾਬਾ ਹਨੂੰਮਾਨ ਸਿੰਘ ਜੀ ਉਹਨਾਂ ਦਾ ਘੇਰਾ ਤੋੜਦੇ ਹੋਏ ਉੱਥੋਂ ਨਿਕਲ ਗਏ। ਉਸ ਲੜਾਈ ਵਿੱਚ ਬਾਬਾ ਹਨੂੰਮਾਨ ਸਿੰਘ ਦੇ ਇੱਕ ਗੋਲੀ ਬਾਂਹ ਨਾਲ ਖਹਿ ਕੇ ਲੰਘ ਗਈ ਤੇ ਇੱਕ ਗੋਲੀ ਪੱਟ ਵਿੱਚ ਲੱਗ ਚੁੱਕੀ ਸੀ। ਖੂਨ ਨਾਲ ਲੱਥ-ਪੱਥ ਬਾਬਾ ਹਨੂੰਮਾਨ ਸਿੰਘ ਕਰੀਬ ਪੰਜ ਸੌ ਸਿੰਘਾਂ ਨਾਲ ਲੜਦੇ ਲੜਦੇ ਮੋਹਾਲੀ ਦੇ ਸੋਹਾਣਾ ਪਿੰਡ ਵਿੱਚ ਪਹੁੰਚੇ, ਜਿੱਥੇ ਉਹਨਾਂ ਆਖਰੀ ਸਾਹ ਲਏ। ਉਸ ਦੌਰ ਦੇ ਇੱਕ ਪੰਜਾਬੀ ਲਿਖਾਰੀ ਸ਼ਾਹ ਮੁਹੰਮਦ ਪਹਿਲੇ ਸਿੱਖ ਐਂਗਲੋ ਯੁੱਧ ਦੀ ਦਾਸਤਾਨ ਬਿਆਨ ਕਰਦੇ ਹੋਏ ਆਪਦੀ ਰਚਨਾ ਜੰਗਨਾਮਾ ਵਿੱਚ ਲਿਖਦੇ ਨੇ ਕਿ ਬ੍ਰਿਟਿਸ਼ ਆਰਮੀ ਨਾਲ ਬਾਬਾ ਹਨੂੰਮਾਨ ਸਿੰਘ ਦੀ ਇਹ ਭਾਰਤ ਦੀ ਆਜ਼ਾਦੀ ਦੀ ਇਹ ਸਭ ਤੋਂ ਪਹਿਲੀ ਜੰਗ ਸੀ।